ਇੱਕ ਇਨਸਾਨ ਇਹ ਸਮਝਣ ਲੱਗ ਪੈਣ ਕਿ ਅਸੀਂ ਤਖਤਾਂ ਨੂੰ ਚਲਾ ਸਕਦੇ ਹਾਂ, ਉਦੋਂ ਇਹੋ ਜਿਹੀ ਊਣਤਾਈਆਂ, ਇਹੋ ਜਿਹੇ ਜਿਹੜੇ ਆ ਉਹ ਗਲਤ ਫੈਸਲੇ ਉਹ ਕਰਦੇ ਨੇ। ਕਹਿੰਦੇ ਅਸਤੀਫਾ ਦੇ ਦਿਓ। ਮੈਂ ਕਿਉਂ ਅਸਤੀਫਾ ਦੇ ਦਈਏ? ਅਕਾਲੀ ਦਲ ਸਾਡਾ, ਸਾਡੇ ਬਜ਼ੁਰਗਾਂ ਦਾ ਆ, ਚਾਰ ਪੀੜ੍ਹੀਆਂ ਤੋਂ ਅਕਾਲੀ ਆ। ਨਵਾਬ ਮਲੇਰਕੋਟਲਾ ਨੇ ਵੀ ਹਾਂ ਦਾ ਨਾਰਾ ਮਾਰਿਆ ਸੀਗਾ। ਵਜ਼ੀਰ ਖਾਨ ਨੇ ਉਹਨੂੰ ਇਹ ਨਹੀਂ ਕਹਿਤਾ ਸੀ ਤੂੰ ਹਾਂ ਦਾ ਨਾਰਾ ਮਾਰਿਆ, ਤੈਨੂੰ ਅਸੀਂ ਆਪਣੀ ਸਲਤਨਤ ਚੋਂ ਕੱਢ ਦਿੱਤਾ। ਪਰ ਇੱਥੇ ਤਾਂ ਵਜ਼ੀਰ ਖਾਨ ਨਾਲੋਂ ਵੀ ਜ਼ਿਆਦਾ ਜਿਹੜਾ ਉਹ ਲੋਕਾਂ ਨਾਲ ਕੀਤੀ ਜਾ ਰਹੀ।
ਸਲਤਨਤ ਚੋਂ ਕੱਢਿਆ ਜਾ ਸਕਦਾ, ਹਲੇ ਫਿਲਹਾਲ Youth ਅਕਾਲੀ ਦਲ ਦੇ ਪ੍ਰਧਾਨ ਨੂੰ।
ਅਕਾਲ ਤਖਤ ਸਾਹਿਬ ਕਿਸੇ ਬੰਦੇ ਦਾ ਬਣਾਇਆ ਤਖਤ ਥੋੜ੍ਹੀ ਹੈ, ਇਹ ਤਾਂ ਛੇਵੇਂ ਪਾਤਸ਼ਾਹ ਦਾ ਬਣਾਇਆ ਤਖਤ ਹੈ। ਸ਼ਰਮਨਾਕ ਜਿਹੜਾ ਆ ਉਹ ਉਸ ਚੀਜ਼ ਨੂੰ ਮੈਂ ਕਹੂੰਗਾ ਕਿ ਸਾਡੀ ਕੌਮ ਲਈ, ਕਿ ਸਾਡੀ ਕੌਮ ਦਾ ਸਰਵਉੱਚ ਤਖਤ ਦੇ ਜਿਹੜੇ ਜਥੇਦਾਰ ਨੇ ਉਹ ਆਪਣੇ ਆਪ ਨੂੰ ਇਹ ਸੋਚਣ ਕਿ ਸਾਨੂੰ ਇੱਕ ਹੱਦ ਜਿਹੜੀਆਂ ਸਾਡੀਆਂ ਹਦੂਦਾਂ ਜਿਹੜੀਆਂ ਉਹ ਕਰ ਦਿੱਤੇ। ਦਾ ਕਹਿਣਾ ਤਾਂ ਇਹ ਆ ਕਿ ਏਜੰਡਾ ਇਹ ਸੀ ਕਿ ਅਸੀਂ ਜਿਹੜਾ ਬਜਟ ਇਜਲਾਸ ਹੈ ਜਾਂ ਬਜਟ ਦੇ ਉੱਤੇ ਬਸ ਚਰਚਾ ਹੋਣੀ ਹੈ, ਦੂਸਰੀ ਧਾਮੀ ਸਾਹਿਬ ਦੇ ਅਸਤੀਫੇ ਦੇ ਉੱਤੇ ਚਰਚਾ ਹੋਣੀ ਹੈ। ਤੁਸੀਂ ਫੋਨ ਕਰਕੇ ਜਦੋਂ ਮਰਜ਼ੀ ਮੰਨਣ ਸਾਹਿਬ ਨੂੰ ਪੁੱਛੋ। ਸੀ ਕਿਹਦੀ ਵੱਲੋਂ ਲੈਟਰ ਆਈ ਆ ਜਥੇਦਾਰਾਂ ਨੂੰ ਕੱਢਣੀ ਆ। ਜੇ ਅੰਤਰਿਮ ਕਮੇਟੀ ਦਾ ਡਿਸੀਜਨ ਹੈ ਤਾਂ ਵੀ ਦੱਸਣ, ਨਹੀਂ ਹੈਗਾ ਤੇ ਜਿਹਦਾ ਡਿਸੀਜਨ ਉਹ ਦੱਸਣ, ਕੌਮ ਉਸ ਬੰਦੇ ਨੂੰ ਪੁੱਛੇ। ਪਿਛਲੇ ਜਥੇਦਾਰਾਂ ਨੂੰ ਜਲੀਲ ਕਰਕੇ ਕੱਢਿਆ ਗਿਆ। ਇੱਕ ਇਹਦਾ ਵਿਧੀ ਵਿਧਾਨ ਹੋਣਾ ਚਾਹੀਦਾ, ਕਿਸ ਤਰ੍ਹਾਂ ਅਪਾਇੰਟਮੈਂਟ ਹੋਵੇ, ਕਿਸ ਨਾ ਟੈਨਿਓਰ ਹੋਵੇ, ਕਿੰਨੇ ਟੈਨਿਓਰ ਤੋਂ ਬਾਅਦ ਕਿਸੇ ਬੰਦੇ ਨੂੰ ਅਗਰ ਤੁਸੀਂ ਸੇਵਾ ਮੁਕਤ ਵੀ ਕਰਨਾ ਤੇ ਕੋਈ ਇਹਦਾ ਤਰੀਕਾ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani Tv, ਮੈਂ ਜਤਿੰਦਰ ਸਿੰਘ ਖਹਿਰਾ। ਪੰਜਾਬ ਦੀ ਸਿਆਸਤ ਦੇ ਵਿੱਚ ਕੱਲ ਬਹੁਤ ਵੱਡਾ ਕੁਝ ਹੋਇਆ, ਜੇ ਕਹਿ ਲਾ ਸਿੱਖ ਸਿਆਸਤ ਦੇ ਵਿੱਚ ਹੋਇਆ ਤਾਂ ਮੈਨੂੰ ਲੱਗਦਾ ਅਤਕਥਨੀ ਨਹੀਂ ਹੈਗੀ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਲਾਂਭੇ ਕੀਤਾ ਗਿਆ, ਉਹਨਾਂ ਦੀ ਜਗ੍ਹਾ ਨਵੇਂ ਜਥੇਦਾਰ ਜਿਹੜੇ ਨੇ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਨੂੰ ਆਫੀਸ਼ੀਏਟਿੰਗ ਦਿੱਤਾ ਗਿਆ। ਬੜੇ ਸਿਆਸੀ ਲੀਡਰ ਸਾਹਮਣੇ ਆਏ, ਅਕਾਲੀ ਦਲ ਦੇ ਆਪ ਦੇ ਲੀਡਰ ਵੀ ਕਹਿਣ ਡਏ ਆ ਕਿ ਇਹ ਕਾਲਾ ਦਿਨ ਹੈ। ਉਧਰੋਂ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਉਹਨਾਂ ਦੀ ਗੱਲ ਹੋਈ ਆ। ਇਹਨੂੰ ਅਕਾਲੀ ਦਲ ਦੇ ਆਪ ਦੇ ਲੀਡਰ ਕਿੱਦਾਂ ਦੇਖਦੇ ਆ? ਮੇਰੇ ਨਾਲ ਗੁਰਪ੍ਰੀਤ ਗੱਗੀ ਨੇ, ਸੌਰੀ ਮੇਰੇ ਨਾਲ ਗਗਨਦੀਪ ਸਿੰਘ ਗੱਗੀ ਨੇ, ਜਿਹੜੇ ਕਿ Youth ਅਕਾਲੀ ਦਲ ਦੇ ਪ੍ਰਧਾਨ ਨੇ, ਔਰ ਇਹਨਾਂ ਦਾ ਕੀ ਆ, ਕੋਰ ਕਮੇਟੀ ਦੇ ਮੈਂਬਰ ਵੀ ਨੇ, ਇਹਨਾਂ ਦਾ ਕੀ ਟੇਕ ਆ?
ਗਗਨਦੀਪ ਸਿੰਘ,
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ। ਕਿਸ ਚੀਜ਼ ਦੇ ਖਹਿਰਾ ਸਾਹਿਬ, ਜੋ ਵੀ ਪਿਛਲੇ ਦਿਨਾਂ 'ਚ ਸਮੀਕਰਨ ਬਣਿਆ ਸੀ ਸਾਰਿਆਂ ਨੇ ਦੇਖਿਆ। ਕੱਲ੍ਹ ਦਾ ਦਿਨ ਜੋ ਸੱਤ ਮਾਰਚ ਦੋ ਹਜ਼ਾਰ ਪੱਚੀ ਦਾ ਆ, ਇਹ ਸਿੱਖ ਇਤਿਹਾਸ ਦੇ ਵਿੱਚ ਇੱਕ ਕਾਲੇ ਦਿਨ ਦੇ ਤੌਰ ਦੇ ਉੱਤੇ ਇਹ ਦਰਜ ਹੋ ਗਿਆ। ਸਿੱਖ ਇਤਿਹਾਸ ਦੇ ਵਿੱਚ ਇਸ ਦਿਨ ਨੂੰ ਕਦੀ ਭੁੱਲਿਆ ਨਹੀਂ ਜਾਏਗਾ, ਜਦ ਕਿਉਂਕਿ ਪਾਰਟੀਆਂ ਵੱਡੀਆਂ ਹੁੰਦੀਆਂ ਆ ਪਰ ਬੰਦਿਆਂ ਦੇ ਨਾਲ ਪਾਰਟੀਆਂ, ਇਕੱਲੀ ਇੱਕ ਬੰਦੇ ਲਈ ਪਾਰਟੀ ਨਹੀਂ ਹੋ ਸਕਦੀ।
ਉਹ ਤਾਂ ਕਹਿੰਦੇ ਅੰਤਰੀਮ ਕਮੇਟੀ ਦਾ ਫੈਸਲਾ, ਇਹਦੇ 'ਚ ਪਾਰਟੀ ਦਾ ਕੋਈ ਲੈਣ ਦੇਣ ਨਹੀਂ।
ਜਿਹੜੇ ਐਂਟਰਿਮ ਕਮੇਟੀ ਦੇ ਵਿੱਚ ਬੰਦੇ ਬੈਠੇ ਨੇ ਉਹ ਕਿਸ ਦੇ ਚੋਣ ਨਿਸ਼ਾਨ ਦੇ ਉੱਤੇ ਆ ਕੇ ਇਲੈਕਸ਼ਨਾਂ ਲੜੀਆਂ ਤੇ ਜਿੱਤੀਆਂ ਨੇ? ਉਹ ਅਕਾਲੀ ਦਲ ਦੀ ਚੋਣ ਨਿਸ਼ਾਨ ਦੇ ਉੱਤੇ ਇਲੈਕਸ਼ਨ ਲੜੀਆਂ ਜਿੱਤੀਆਂ ਨੇ।
ਅਗਰ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਤੁਸੀਂ ਪੁੱਛੋ, ਜਿੱਦਾਂ ਸਾਡੇ ਇੱਥੋਂ ਚੀਫ ਸਾਹਿਬ ਹੁਣ ਬਣਾਏ ਆ ਜੀ, ਧਾਮੀ ਸਾਹਿਬ ਤਾਂ ਹੋ ਗਏ ਲਾਂਭੇ, ਚੀਫ ਸਾਹਿਬ ਆ ਮੰਨਣ ਸਾਹਿਬ, ਮੰਨਣ ਸਾਹਿਬ ਨੂੰ ਪੁੱਛੋ ਕਿ ਮੰਨਣ ਸਾਹਿਬ ਜੀ ਤੁਹਾਡਾ ਫੈਸਲਾ, ਮੰਨਣ ਸਾਹਿਬ ਕਹਿੰਦੇ ਨਾ ਮੇਰਾ ਫੈਸਲਾ ਨਹੀਂ ਹੈ ਜੀ, ਮੈਨੂੰ ਤਾਂ ਜਦੋਂ ਲਿਖਿਆ ਆਇਆ ਤਾਂ ਮੈਂ ਬੋਲਤਾ। ਉਹਨਾਂ ਕੋਲ ਦਿਓ ਬਿਆਨ ਜੇ ਤੁਸੀਂ ਫੈਸਲਾ ਦਿੱਤਾ। ਮੈਂ ਚਾਹੂੰਗਾ ਕਿ ਜਿੱਥੇ ਪੱਤਰਕਾਰ ਸਾਰੇ ਨੇ, ਜਿੱਥੇ ਸਿੱਖ ਸੰਗਤ ਹੈ, ਮੰਨਣ ਨੂੰ ਪੁੱਛੋ ਇਹ ਫੈਸਲਾ ਮੰਨਣ ਦਾ ਆਪਦਾ ਸੀਗਾ, ਅੰਤਰਿਮ ਕਮੇਟੀ ਦਾ ਸੀਗਾ, ਐਜ਼ ਆ ਚੀਫ ਉਸਨੇ ਇਹਨੂੰ ਜਿਹੜੀ ਕਮੇਟੀ ਆ ਉਹਨੂੰ ਕੀਤਾ ਕਿ ਨਹੀਂ ਕੀਤਾ, ਅੱਗੇ ਪਾਰਟੀ ਦਾ ਸੀ, ਇਸ ਚੀਜ਼ ਨੂੰ ਉਹ ਕਲੀਅਰ ਕਰੇ।
ਅੱਛਾ, ਇਹਦੇ ਨਾਲ ਕਿਰਕਰੀ ਬਹੁਤ ਆ। ਮੈਂ ਤਾਂ ਇੱਕ ਦਿਨ ਵੀ ਗੱਲ ਕਰਦਾ ਸੀ ਵੀ ਏ ਆਈ ਦੇ ਉੱਤੇ ਕਿਸੇ ਨੇ ਸਰਚ ਕੀਤਾ ਵੀ ਸਭ ਤੋਂ ਵਧੀਆ ਧਰਮ ਕਿਹੜਾ, ਤੇ ਉਹ ਕਹਿੰਦੇ ਜੀ ਸਿੱਖ ਧਰਮ ਆ, ਵੀ ਚੌਵੀ ਘੰਟੇ ਲੰਗਰ ਚੱਲਦਾ, ਬਰਾਬਰਤਾ ਦਾ ਹੱਕ ਆ। ਪਰ ਆ ਪਿਛਲੇ ਦਿਨੀ ਦੋ ਦਸੰਬਰ ਤੋਂ ਲੈ ਕੇ ਹੁਣ ਦਾ ਐਪੀਸੋਡ ਇਦਾਂ ਦਾ ਆ, ਸਾਨੂੰ ਲੱਗਦਾ ਯਾਰ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਸਭ ਤੋਂ ਉੱਚਾ ਸੁੱਚਾ ਆ, ਉਹਦੇ ਨਾਲ ਇਦਾਂ ਕਿੱਦਾਂ ਹੋ ਸਕਦਾ?
ਦੇਖੋ ਜੀ, ਜਦੋਂ ਇੱਕ ਇਨਸਾਨ ਇਹ ਸਮਝਣ ਲੱਗ ਪੈਣ ਕਿ ਅਸੀਂ ਤਖਤਾਂ ਨੂੰ ਚਲਾ ਸਕਦੇ ਹਾਂ, ਉਦੋਂ ਇਹੋ ਜਿਹੀ ਉਣਤਾਈਆਂ, ਇਹੋ ਜਿਹੇ ਜਿਹੜੇ ਆ ਉਹ ਗਲਤ ਫੈਸਲੇ ਉਹ ਕਰਦੇ ਨੇ। ਤੇ ਜਿਹੜਾ ਸਿੱਖ ਸੱਚਾ ਸਿੱਖ ਆ, ਭਾਵੇਂ ਕਿਸੇ ਪਾਰਟੀ 'ਚ ਵੀ ਆ, ਉਹਦਾ ਫਰਜ਼ ਬਣਦਾ ਹੈ ਕਿ ਜੇ ਕੋਈ ਗਲਤ ਇਹੋ ਜਿਹਾ ਕੋਈ ਕਦਮ ਚੱਕਦਾ ਤੇ ਉਹਨੂੰ ਟੋਕੋ। ਅਸੀਂ ਵੀ ਪਾਰਟੀ ਦੇ ਵਿੱਚ ਰਹਿੰਦਿਆਂ ਹੋਇਆਂ ਮੈਨੂੰ ਕਹਿੰਦੇ ਅਸਤੀਫਾ ਦੇ ਦਿਓ, ਮੈਂ ਕਿਉਂ ਅਸਤੀਫਾ ਦੇ ਦਈਏ? ਅਕਾਲੀ ਦਲ ਸਾਡਾ, ਸਾਡੇ ਬਜ਼ੁਰਗਾਂ ਦਾ ਆ, ਚਾਰ ਪੀੜ੍ਹੀਆਂ ਤੋਂ ਅਕਾਲੀ ਆ। ਮੇਰੇ ਪੜਦਾਦੇ ਫਰੀਡਮ ਫਾਈਟਰ ਆ, ਦਾਦਾ ਮੇਰਾ ਪੰਜਾਬੀ ਸੂਬੇ 'ਚ ਜੇਲ੍ਹ ਕੱਟੀ ਆ, ਫਾਦਰ ਮੇਰੇ ਸੋਸ਼ਲ ਐਕਟਿਵਿਸਟ ਆ, ਪੰਦਰਾਂ ਸਾਲ ਹੋ ਗਏ ਮੈਨੂੰ ਪਾਰਟੀ ਨੂੰ ਦਿੰਦੇ ਆ। ਮੈਂ ਜੇ ਪਾਰਟੀ ਦੇ ਵਿੱਚ ਲੱਗਿਆ ਸੀ, ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਵਾਂਗੇ। ਅਕਾਲੀ ਦਲ ਦੇ ਵਿੱਚ ਅਗਰ ਕੋਈ ਬੰਦਾ ਜੋ ਉਹਦੇ ਵਿਅਕਤੀ ਵਿਸ਼ੇਸ਼ ਕਰਕੇ ਕੋਈ ਚੀਜ਼ਾਂ ਨੂੰ ਅਗਰ ਕੀਤਾ ਜਾ ਰਿਹਾ ਤੇ ਉਸ ਚੀਜ਼ ਦਾ ਵਿਰੋਧ ਕਰਨਾ ਸਾਡਾ ਫਰਜ਼ ਆ। ਨਵਾਬ ਮਲੇਰਕੋਟਲਾ ਨੇ ਵੀ ਹਾਂ ਦਾ ਨਾਅਰਾ ਮਾਰਿਆ ਸੀਗਾ, ਵਜ਼ੀਰ ਖਾਨ ਨੇ ਉਹਨੂੰ ਇਹ ਨਹੀਂ ਕਹਿਤਾ ਸੀ ਤੂੰ ਹਾਂ ਦਾ ਨਾਅਰਾ ਮਾਰਿਆ ਤੈਨੂੰ ਅਸੀਂ ਆਪਣੀ ਸਲਤਨਤ ਚੋਂ ਕੱਢ ਦਿੱਤਾ, ਪਰ ਇੱਥੇ ਤਾਂ ਵਜ਼ੀਰ ਖਾਨ ਨਾਲੋਂ ਵੀ ਜ਼ਿਆਦਾ ਜਿਹੜਾ ਉਹ ਲੋਕਾਂ ਨਾਲ ਕੀਤੀ ਜਾ ਰਹੀ।
ਤੁਹਾਨੂੰ ਫਿਰ ਸਲਤਨਤ ਚੋਂ ਕੱਢਿਆ ਜਾ ਸਕਦਾ, ਹਾਲੇ ਫਿਲਹਾਲ Youth ਅਕਾਲੀ ਦਲ ਦੇ ਪ੍ਰਧਾਨ ਹੋ ਤੁਹਾਡੇ ਕੋਲ।
ਨਹੀਂ, ਕੋਈ ਕੋਈ ਫਰਕ ਨਹੀਂ ਜੀ, ਉਹਨਾਂ ਦੇ ਕੱਢਿਆਂ ਨਾਲ ਅਸੀਂ ਥੋੜ੍ਹੀ ਨਿਕਲ ਜਾਣਾ। ਅਸੀਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਹਾਂਗੇ। ਜਿਹੜੀ ਵੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ, ਸਮਰਪਿਤ ਹਾਂ ਤੇ ਸਮਰਪਿਤ ਰਹਾਂਗੇ। ਜੇ ਅਕਾਲ ਤਖਤ ਸਾਹਿਬ ਕਿਸੇ ਬੰਦੇ ਦਾ ਬਣਾਇਆ ਤਖਤ ਥੋੜ੍ਹੀ ਹੈ, ਇਹ ਤਾਂ ਛੇਵੇਂ ਪਾਤਸ਼ਾਹ ਦਾ ਬਣਾਇਆ ਤਖਤ ਹੈ। ਛੇਵੇਂ ਪਾਤਸ਼ਾਹ ਨੇ ਤਖਤ ਬਣਾਇਆ। ਇਹ ਤਾਂ ਕਮੇਟੀਆਂ ਕਮੂਟੀਆਂ ਤੇ ਉੱਨੀ ਸੌ ਵੀਹ ਦੇ ਵਿੱਚ ਆ ਕੇ ਜਾ ਕੇ ਹੋਂਦ ਚ ਆਉਣੀਆਂ ਸ਼ੁਰੂ ਹੋਈਆਂ, ਸੌ ਕੁ ਸਾਲ ਪੁਰਾਣੀ ਗੱਲ ਹੈ। ਪਰ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਆ ਜਾਂ ਚੀਜ਼ਾਂ ਆ, ਉਹ ਚੀਜ਼ਾਂ ਜਿਹੜੀਆਂ ਉਹ ਜ਼ਿਆਦਾ ਉੱਪਰ ਨੇ ਬੰਦਿਆਂ ਦੇ।
ਅੱਛਾ, ਇੱਕ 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 ਨਾ ਜਵਾਬ ਇਹ ਵੀ ਆਉਂਦਾ ਸੀਗਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹੱਦ ਮਹਦੂਦ ਕਰ ਦਿੱਤੀ ਸੀ ਉਹਨਾਂ ਨੇ, ਉਹ ਉਹਨੂੰ ਉਹਨੂੰ ਕਿੱਦਾਂ ਦੇਖਦੇ ਹੋ?
ਹਾਂ, ਮੈਨੂੰ ਉਹ ਬਹੁਤ ਸ਼ਰਮਨਾਕ ਜਿਹੜਾ ਆ ਉਹ ਉਸ ਚੀਜ਼ ਨੂੰ ਮੈਂ ਕਹੂੰਗਾ ਕਿ ਸਾਡੀ ਕੌਮ ਲਈ, ਕਿ ਸਾਡੀ ਕੌਮ ਦਾ ਸਰਵਉੱਚ ਤਖਤ ਤਖਤ ਦੇ ਜਿਹੜੇ ਜਥੇਦਾਰ ਨੇ ਉਹ ਆਪਣੇ ਆਪ ਨੂੰ ਇਹ ਸੋਚਣ ਕਿ ਸਾਨੂੰ ਇੱਕ ਹੱਦ ਜਿਹੜੀਆਂ ਸਾਡੀਆਂ ਹਦੂਦਾਂ ਜਿਹੜੀਆਂ ਉਹ ਕਰ ਦਿੱਤੀਆਂ ਗਈਆਂ। ਇੱਦਾਂ ਹੀ ਇਹਨਾਂ ਨੇ ਪਿੱਛੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ 'ਤੇ ਇਲਜ਼ਾਮ ਲਾ ਕੇ ਉਹਨਾਂ ਦੀ ਕਿਰਦਾਰਕੁਸ਼ੀ ਕਰਕੇ ਕੱਢਿਆ। ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਇਹ ਕਹਿੰਦੇ ਜੀ ਜੇ ਇਹਨਾਂ ਨੂੰ ਭਾਰਤ ਸਰਕਾਰ ਦੇ ਗ੍ਰਹਿ ਮੰਤਰੀ ਆ ਕੇ ਮਿਲੇ ਤੇ ਯਾਰ ਕਿਉਂ ਨਹੀਂ ਮਿਲਣਗੇ? ਸਾਡੇ ਕੌਮ ਦਾ ਸਭ ਤੋਂ ਉੱਚਾ ਜਥੇਦਾਰ ਆ, ਉਹਨੂੰ ਅਗਰ ਗ੍ਰਹਿ ਮੰਤਰੀ ਆ ਕੇ ਮਿਲਦੇ ਪਏ ਨੇ ਜਾਂ ਕਿਸੇ ਸਟੇਟ ਦੇ ਚੀਫ ਮਿਨਿਸਟਰ ਆ ਕੇ ਮਿਲਦੇ ਪਏ ਨੇ ਤੇ ਠੀਕ ਹੈ ਨਾ। ਸਾਡਾ ਵੀ ਉਹ ਇੱਕ ਧਾਰਮਿਕ ਹਾਈਐਸਟ ਪ੍ਰੀਸਟ ਆ, ਉਹ ਸਭ ਤੋਂ ਉੱਚਾ ਆ ਇਨਸਾਨ, ਤੇ ਉਹਨੂੰ ਆ ਕੇ ਮਿਲਣਗੇ ਹੀ ਨਾ। ਹੁਣ ਇਹ ਕਹਿ ਦਈਏ ਕਿ ਯਾਰ ਤੈਨੂੰ ਕਿਉਂ ਮਿਲ ਗਏ ਤੇ ਇਸ ਲਈ ਆਪਾਂ ਇਸ ਇਸ ਬੰਦੇ ਨੂੰ ਲਾਂਭੇ ਕਰ ਦਈਏ, ਇਹ ਚੀਜ਼ਾਂ ਨਹੀਂ ਆ, ਇਹ ਗਲਤ ਨੇ। ਇਸ ਚੀਜ਼ ਨੂੰ ਉੱਤੇ ਸਿੱਖਾਂ ਨੂੰ ਇਸ ਚੀਜ਼ ਦੇ ਉੱਤੇ ਸਟੈਂਡ ਲੈਣਾ ਚਾਹੀਦਾ। ਇਹ ਜਿਹੜੇ ਫੈਸਲੇ ਲਿੱਤੇ ਨੇ ਇਹ ਵਾਪਸ ਕਰਾਉਣੇ ਚਾਹੀਦੇ। ਜੇ ਅੱਛਾ ਤੁਸੀਂ ਨਵੇਂ ਜਥੇਦਾਰ ਸਾਹਿਬ ਨੂੰ ਲਾਇਆ ਤੇ ਉਹਨਾਂ ਨੂੰ ਐਕਟਿੰਗ ਕਿਉਂ ਲਾਇਆ? ਫਿਰ ਦੋਨੋਂ ਤਖਤਾਂ ਦੇ ਦੋ ਤਖਤਾਂ ਦੇ ਚਾਰਜ ਕਿਉਂ ਦੇ ਦਿੱਤੇ? ਫਿਰ ਤੁਸੀਂ ਤਾਂ ਆਪਣੀ ਸਕਿਨ ਸੇਵ ਕਰਨ ਲਈ ਤੁਸੀਂ ਚੀਜ਼ਾਂ ਕੀਤੀਆਂ ਕਿ ਸਾਡੇ ਤੇ ਕੋਈ ਐਕਸ਼ਨ ਨਾ ਲੈ ਲਏ, ਜਾਂ ਸੱਤ ਮੈਂਬਰੀ ਕਮੇਟੀ ਜਿਹੜੀ ਗਠਨ ਅਕਾਲ ਤਖਤ ਸਾਹਿਬ ਵੱਲੋਂ ਹੋਈ ਆ, ਉਹ ਫੈਸਲਿਆਂ ਨੂੰ ਤੁਸੀਂ ਬ੍ਰੇਕ ਲਵਾਉਣ ਲਈ ਇਹ ਸਭ ਕੁਝ ਕਰਦੇ ਪਏ ਹੋ। ਇੱਕੇ ਜਥੇਦਾਰ ਸਾਹਿਬ ਨੂੰ ਦੋ ਜਗ੍ਹਾ ਐਕਟਿੰਗ ਦੇ ਦਿੱਤਾ, ਕੇਸਗੜ੍ਹ ਸਾਹਿਬ ਵੀ ਦੇ ਦਿੱਤਾ, ਅਕਾਲ ਤਖਤ ਸਾਹਿਬ ਵੀ ਦੇ ਦਿੱਤਾ।
ਅੱਛਾ ਗੱਗੀ ਜੀ, ਧਾਮੀ ਸਾਹਿਬ ਦੇ ਉੱਤੇ ਫੈਸਲਾ ਨਹੀਂ ਆਇਆ, ਹਾਲਾਂਕਿ ਸਾਨੂੰ ਲੱਗਦਾ ਸੀ ਅੱਜ ਧਾਮੀ ਸਾਹਿਬ ਤੇ ਫੈਸਲਾ ਆਉਣਾ ਜਦੋਂ ਨਵੇਂ ਜਥੇਦਾਰ ਸੌਂਪੇ ਆ। ਇਹ ਕਾਹਤੋਂ ਆ, ਕਿਉਂ ਲਮਕਾ ਕੇ ਕਿਉਂ ਰੱਖਿਆ?
ਇਹ ਤਾਂ ਹੁਣ ਇਹ ਤਾਂ ਉੱਪਰਲੇ ਦੱਸ ਸਕਦੇ ਜਾਂ ਧਾਮੀ ਸਾਹਿਬ ਦੱਸ ਸਕਦੇ ਆ ਜਾਂ ਅੰਤਰਿੰਗ ਕਮੇਟੀ ਦੱਸ ਸਕਦੀ। ਅੰਤਰਿੰਗ ਕਮੇਟੀ ਇਹ ਦੱਸੇ ਤਾਂ ਅੰਤਰਿੰਗ ਕਮੇਟੀ ਦਾ ਕਹਿਣਾ ਤਾਂ ਇਹ ਆ ਕਿ ਏਜੰਡਾ ਇਹ ਸੀ ਕਿ ਅਸੀਂ ਜਿਹੜਾ ਬਜਟ ਇਜਲਾਸ ਹੈ ਜਾਂ ਬਜਟ ਦੇ ਉੱਤੇ ਬਸ ਚਰਚਾ ਹੋਣੀ ਹੈ, ਦੂਸਰੀ ਧਾਮੀ ਸਾਹਿਬ ਦੇ ਅਸਤੀਫੇ ਦੇ ਉੱਤੇ ਚਰਚਾ ਹੋਣੀ ਹੈ। ਤੁਸੀਂ ਫੋਨ ਕਰਕੇ ਜਦੋਂ ਮਰਜ਼ੀ ਮੰਨਣ ਸਾਹਿਬ ਨੂੰ ਪੁੱਛੋ, ਉਹਨਾਂ ਨੂੰ ਪੁੱਛੋ ਕਿ ਏਜੰਡਾ ਸੀਗਾ।
ਆਹ ਕੁਝ ਮੀਡੀਆ 'ਚ ਵੀ ਨਹੀਂ ਆਇਆ ਸੀ,
ਇਹ ਬੇਸਿਕਲੀ ਏਜੰਡਾ ਹੀ ਨਹੀਂ ਸੀ। ਇਹ ਕਿਹਦੇ ਵੱਲੋਂ ਲੈਟਰ ਆਈ ਆ? ਜਥੇਦਾਰਾਂ ਨੂੰ ਕੱਢਣੀ ਆ। ਜੇ ਅੰਤਰਿੰਗ ਕਮੇਟੀ ਦਾ ਡਿਸੀਜਨ ਹੈ ਤਾਂ ਵੀ ਦੱਸਣ, ਨਹੀਂ ਹੈਗਾ ਤੇ ਜਿਹਦਾ ਡਿਸੀਜਨ ਉਹ ਦੱਸਣ, ਕੌਮ ਉਸ ਬੰਦੇ ਨੂੰ ਪੁੱਛੇ, ਇਹ ਤਾਂ ਕਲੀਅਰ ਕਰਨ ਨਾ।
ਇੱਕ ਇਹ ਵੀ ਚੀਜ਼ ਆ ਨਾ ਵੀ ਹੁਣ ਤੁਸੀਂ ਬੜਾ ਖੁੱਲ੍ਹ ਕੇ ਬੋਲਣ ਡਏ ਆ, ਤੁਸੀਂ Youth ਲੀਡਰ ਆ, ਤੁਹਾਨੂੰ ਮੈਂ ਤੁਸੀਂ ਜਿਹੜੀ ਪੋਸਟ ਵੀ ਪਾਈ ਉਹ ਥੱਲੇ ਵੀ ਤੁਹਾਨੂੰ ਕਹਿੰਦੇ ਵੀ ਤੁਸੀਂ ਅਸਤੀਫਾ ਦੇ ਦਿਓ, ਤੁਹਾਨੂੰ ਕੋਈ ਜੇ ਕੱਲ੍ਹ ਨੂੰ ਹਾਈ ਕਮਾਨ ਕਹੂਗੀ ਵੀ ਤੁਹਾਨੂੰ ਨਹੀਂ ਰੱਖਣਾ ਤਾਂ ਫਿਰ ਕੀ ਹੋਊਗਾ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਚਾਰ ਪੀੜ੍ਹੀਆਂ ਤੋਂ ਅਕਾਲੀ ਹਾਂ। ਇੱਕ ਬੰਦੇ ਵਿਸ਼ੇਸ਼ ਦੇ ਕਹੇ ਦਾ ਜਾਂ ਨਹੀਂ ਕਹੇ ਦਾ ਕੋਈ ਚੀਜ਼ ਨਹੀਂ ਹੋਣਾ। ਜੇ ਇੱਕ ਪਾਰਟੀ, ਮੈਂ ਤੁਹਾਨੂੰ ਇਹ ਗੱਲ ਕੀਤੀ ਨਾ, ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਵੀ ਮਲੇਰਕੋਟਲਾ ਦਾ ਨਵਾਬ ਹਾ ਦਾ ਨਾਰਾ ਮਾਰ ਸਕਦਾ ਸੀ। ਅਸੀਂ ਤਾਂ ਆਪਣੀ ਪਾਰਟੀ ਲਈ, ਜੇ ਕੋਈ ਪਾਰਟੀ ਦੇ ਕੋਈ ਚੁਣਿੰਦਾ ਬੰਦੇ ਜੇ ਕੋਈ ਗਲਤ ਕੰਮ ਕਰਦੇ ਪਏ ਨੇ ਤੇ ਉਹਨਾਂ ਨੂੰ ਤਾਂ ਕਿਉਂ ਨਹੀਂ ਦੱਸ ਸਕਦੇ? ਡੈਮੋਕ੍ਰੈਟਿਕ ਪਾਰਟੀ ਹੈ ਕਿ ਨਹੀਂ? ਜਾਂ ਕਹਿ ਦਿੰਦੇ ਡਿਕਟੇਟਰਸ਼ਿਪ ਦੀ ਪਾਰਟੀ ਆ, ਅਸੀਂ ਆਪਣਾ ਫਿਰ ਮੰਨ ਲੈਂਦੇ ਹਾਂ ਡਿਕਟੇਟਰ ਪਾਰਟੀ, ਅਸੀਂ ਗਲਤ ਪਾਰਟੀ ਨਾਲ ਜੁੜੇ ਰਹੇ। ਜੇ ਇਹ ਡੈਮੋਕ੍ਰੈਟਿਕ ਪਾਰਟੀ ਸੀ, ਡੈਮੋਕ੍ਰੇਸੀ ਦੇ ਵਿੱਚ ਹਰ ਬੰਦੇ ਨੂੰ ਇੱਕ ਗੱਲ ਕਰਨ ਦਾ ਅਧਿਕਾਰ ਹੈ। ਜਾਂ ਕਹਿ ਦੇਣ ਡੈਮੋਕ੍ਰੇਸੀ ਦੇ ਅਧਿਕਾਰ ਨਹੀਂ ਆ, ਫਿਰ ਠੀਕ ਹੈ।
ਸਹੀ ਹੈ। ਅੱਛਾ ਇਹ ਦੱਸੋ ਵੀ ਤਿੰਨ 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 ਜਿਹੜੇ ਤਖਤ ਆ ਪੰਜਾਬ 'ਚ, ਤਿੰਨ ਹੀ ਆ, ਤੇ ਤਿੰਨਾਂ ਜਥੇਦਾਰ ਬਦਲ ਦਿੱਤੇ, ਇਹ ਕੜੀ ਤੋੜਨ ਦੀ ਗੱਲ ਕੀਤੀ ਆ, ਕੀ ਹੋਇਆ?
ਦੇਖੋ ਜੀ, ਮੈਂ ਉਹੀ ਬਹੁਤ ਚੀਜ਼ ਤੋਂ ਹੈਰਾਨ ਆ, ਮੈਂ ਕੀ ਸਾਰੀ ਸਿੱਖ ਸੰਗਤ ਹੈਰਾਨ ਆ। ਜੇ ਇਹ ਜਥੇਦਾਰ ਇੰਨੇ ਹੀ ਮਾੜੇ ਸੀ ਤੇ ਦੋ ਦਸੰਬਰ ਤੋਂ ਪਹਿਲਾਂ ਕਿਸੇ ਨੂੰ ਕਿਉਂ ਨਹੀਂ ਦੱਸੇ? ਗਿਆਨੀ ਹਰਪ੍ਰੀਤ ਸਿੰਘ ਇੰਨਾ ਹੀ ਮਾੜਾ ਹੋ ਗਏ ਹੁਣ ਤੇ ਜੋ ਗਿਆਨੀ ਹਰਪ੍ਰੀਤ ਸਿੰਘ ਹੋਰੀ ਸਟੇਜ ਤੇ ਖੜੇ ਹੋ ਕੇ ਅਕਾਲੀ ਦਲ ਨੂੰ ਤਕੜੇ ਕਰਨ ਦੀਆਂ ਗੱਲਾਂ ਕਰਦੇ ਸੀ ਤੇ ਉਦੋਂ ਕਿਉਂ ਨਹੀਂ ਇਹਨਾਂ ਨੂੰ ਬਦਲਿਆ ਗਿਆ? ਜਦੋਂ ਤਾਂ ਇਹ ਜੋ ਇਹ ਤਾਂ ਇੱਕ ਹੋ ਗਿਆ ਨਾ, ਇੱਕ ਵਿਅਕਤੀ ਵਿਸ਼ੇਸ਼ ਨੂੰ ਅਗਰ ਜੋ ਚੀਜ਼ ਪਸੰਦ ਆ ਜਾਂ ਇੱਕ ਉਹਦੇ ਖਿਲਾਫ ਜਾਂ ਉਹਦੇ ਕੁਝ ਕੁਣਿੰਦਾ ਚੁਣਿੰਦਾ ਕਿਚਨ ਕੈਬਨਿਟ ਜਿਹੜੀ ਆ, ਉਹ ਕਿਚਨ ਕੈਬਨਿਟ ਦੇ ਹਿਸਾਬ ਨਾਲ ਹੀ ਮੇਰੇ ਹਿਸਾਬ ਨਾਲ ਗੱਲ ਚੱਲੀ। ਉਹ ਕਿਚਨ ਕੈਬਨਿਟ ਸਿੱਖ ਮੁੱਦਿਆਂ ਤੇ ਵੀ ਆਪਣੀ ਰਾਏ ਦੇਈ ਜਾਂਦੀ ਆ, ਦੂਸਰੇ ਪੋਲੀਟੀਕਲ ਮੁੱਦਿਆਂ ਤੇ ਵੀ ਰਾਏ ਦੇਈ ਜਾਂਦੀ ਆ, ਸਪੋਰਟਸ ਦੇ ਮੁੱਦਿਆਂ ਤੇ, Youth ਦੇ ਮੁੱਦਿਆਂ ਤੇ, ਸਾਰੇ ਪਾਸੇ ਉਹ ਚਾਰ ਪੰਜ ਦੀ ਕਿਚਨ ਕੈਬਨਿਟ ਆ, ਬਸ ਉਹੀ ਰਾਏ ਦੇ ਦੀ, ਬਾਕੀ ਤਾਂ ਕੋਈ ਨਜ਼ਰ ਨਹੀਂ ਆ ਰਿਹਾ ਮੈਨੂੰ।
ਅੱਛਾ, ਮੈਂ ਕੋਈ ਬੁਲਾਰਾ ਦੇਖਦਾ ਸੀਗਾ ਸਿਆਸੀ ਪਾਰਟੀ ਦਾ, ਉਹ ਕਹਿੰਦਾ ਜੀ ਜਥੇਦਾਰ ਸਾਹਿਬ ਕੰਮ ਨਹੀਂ ਸੀ ਸਹੀ ਕਰਦੇ। ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ ਤਾਂ ਕੋਈ ਪੋਲੀਟੀਕਲ ਪਾਰਟੀ ਦਾ ਬੁਲਾਰਾ ਇਹ ਗੱਲ ਕਹਿ ਦੇ, ਉਹਨੂੰ ਕਿੱਦਾਂ ਦੇਖਦੇ ਹੋ?
ਸ਼ਰਮ ਨਾਲ ਮਰ ਜਾਣਾ ਚਾਹੀਦਾ ਇਹੋ ਜਿਹੇ ਬੰਦਿਆਂ ਨੂੰ ਕਿ ਜਿਹੜੇ ਇੱਕ ਆ ਸਾਡੀ ਕੌਮ ਦੇ ਪ੍ਰਤੀ, ਸਾਡੇ ਕੌਮ ਦੇ ਲੀਡਰਾਂ ਨੂੰ ਜਿਹੜੇ ਮੌਕੇ ਤੇ ਮੌਜੂਦ ਹੈ, ਉਹਨਾਂ ਦੇ ਖਿਲਾਫ ਉਹਨਾਂ ਨੇ ਐਕਸ਼ਨ ਕਿਉਂ ਨਹੀਂ ਲਿੱਤਾ? ਕੰਮ ਨਹੀਂ ਕਰਦੇ ਸੀ, ਉਹ ਕਿਸੇ ਦੇ ਪਿਓ ਦੇ ਨੌਕਰ ਨਹੀਂ ਨੇ, ਉਹ ਸਾਡੀ ਕੌਮ ਦੇ ਜਥੇਦਾਰ ਨੇ, ਸਾਡੀ ਕੌਮ ਦੇ ਸੁਪਰੀਮ ਕੋਰਟ ਦੇ। ਇਹ ਇਹ ਤਾਂ ਉਹ ਗੱਲਾਂ ਕਰਨ ਡੇ ਨੇ ਕਿ ਐਗਜ਼ਾਮਪਲ ਮੈਂ ਦੇਣਾ, ਅੱਜ ਦੀ ਤਰੀਕ ਦੇ ਵਿੱਚ ਮੋਦੀ ਸਰਕਾਰ ਦੇ ਖਿਲਾਫ ਕੋਈ ਸੁਪਰੀਮ ਕੋਰਟ ਦੇ ਜੱਜਾਂ ਨੇ ਫੈਸਲਾ ਦਿੱਤਾ ਤੇ ਮੋਦੀ ਸਰਕਾਰ ਹੋਰੀ ਕੀ ਕਰੂਗੀ? ਸੁਪਰੀਮ ਕੋਰਟ ਦੇ ਜੱਜ ਬਦਲ ਦੂ ਸਾਰੇ? ਸਾਡੇ ਤਖਤਾਂ ਦੇ ਜਥੇਦਾਰ ਸਾਡੀ ਸੁਪਰੀਮ ਕੋਰਟ, ਸਾਡੀ ਸੁਪਰੀਮ ਪਾਵਰ ਨੇ। ਅਗਰ ਅਸੀਂ ਜਾਂ ਤਾਂ ਇਸ ਚੀਜ਼ ਨੂੰ ਨਾ ਮੰਨੀਏ, ਮੰਨਦੇ ਹਾਂ ਤੇ ਫਿਰ ਉਹਨਾਂ ਦੇ ਉਹਨਾਂ ਨੇ ਜੇ ਕੋਈ ਫੈਸਲਾ ਦਿੱਤਾ ਤੇ ਫਿਰ ਉਸ ਫੈਸਲੇ ਨੂੰ ਮੰਨਣਾ ਚਾਹੀਦਾ। ਮੈਂ ਇੱਥੇ ਇਤਿਹਾਸਕ ਦੋ ਦੋ ਕੁ ਉਦਾਹਰਨਾਂ ਦੇਣਾ ਚਾਹੁੰਦਾ। ਜਿੱਦਾਂ ਮਹਾਰਾਜਾ ਰਣਜੀਤ ਸਿੰਘ ਨਿਭ ਕੇ ਆਇਆ ਸੀ, ਮਹਾਰਾਜਾ ਰਣਜੀਤ ਸਿੰਘ ਨੇ ਤਖਤੀ ਪਾਈ ਸੀ, ਨਿਭ ਕੇ ਆਇਆ ਸੀ, ਨਿਭ ਕੇ ਫੈਸਲਾ ਮੰਨ ਲਿਆ ਸੀ, ਉਸ ਤੋਂ ਬਾਅਦ ਉਸਨੇ ਰਾਜ ਕੀਤਾ। ਬਰਨਾਲੇ ਨੇ ਜੇ ਗੱਲ 'ਚ ਤਖਤੀ ਪਾ ਕੇ ਲਿਖ ਕੇ ਆਇਆ ਸੀ ਕਿ ਮੇਰੇ ਕੋਲ ਗਲਤੀ ਹੋਈ, ਆਪਰੇਸ਼ਨ ਬਲੂ ਥੰਡਰ ਜਿਹੜਾ ਬਲੈਕ ਥੰਡਰ ਕਰਾਇਆ, ਤੇ ਉਸ ਤੋਂ ਬਾਅਦ ਵੀ ਉਹ ਐਂਡ ਮਰਨ ਤੱਕਣ ਵਜ਼ੀਰੀਆਂ ਉਹਨੇ ਹੰਢਾਈਆਂ। ਪਰ ਇਹਨਾਂ ਨੇ ਕੀਤਾ ਕਰਾਇਆ ਸਭ ਕੁਝ ਖੂਹ ਦੇ ਵਿੱਚ ਪਾ ਲਿਆ। ਜਿਸ ਦਿਨ ਦੋ ਦਸੰਬਰ ਦਾ ਫੈਸਲਾ ਆਇਆ, ਸਾਨੂੰ ਵੀ ਖੁਸ਼ੀ ਸੀ, ਮੈਂ ਵੀ ਉੱਥੇ ਸੀ। ਚਾਰ ਦਸੰਬਰ ਨੂੰ ਕਿਤੇ ਸੁਖਬੀਰ ਜੀ ਤੇ ਗੋਲੀ ਚੱਲੀ, ਉਦੋਂ ਵੀ ਮੈਂ ਉੱਥੇ ਸੀਗਾ। ਪਰ ਜਿਹੜੀ ਚੀਜ਼ ਗਲਤ ਸੀ, ਸਾਨੂੰ ਲੱਗਾ ਇਹ ਨਹੀਂ ਹੋਣਾ ਚਾਹੀਦਾ, ਇਹ ਬੰਦੇ ਇਸ ਚੀਜ਼। ਪਰ ਉਸ ਤੋਂ ਬਾਅਦ ਜਿਹੜਾ ਇਹ ਟਰਨ ਬਾਈ ਟਰਨ ਗਲਤ ਤੇ ਗਲਤ, ਗਲਤ ਤੇ ਗਲਤ, ਗਲਤ ਤੇ ਗਲਤ ਫੈਸਲੇ ਕਰਦੇ ਰਹੇ। ਇੱਕ ਸਾਡੀ ਜ਼ਮੀਰ ਨੇ ਨਹੀਂ ਇਜਾਜ਼ਤ ਦਿੱਤੀ। ਸਾਨੂੰ ਇਹ ਸੀਗਾ, ਸਾਨੂੰ ਜ਼ਿਆਦਾ ਪਲੈਟੀ ਪਲੇਟਫਾਰਮ ਨੇ ਕੋਈ ਵੀ ਮੀਟਿੰਗ ਕਰਦੇ, ਅਸੀਂ ਉਹ 'ਚ ਵੀ ਕਿਹਾ, ਉਸ ਚੀਜ਼ਾਂ ਦੇ ਮੈਂ ਮੈਂਬਰ ਕੋਰ ਕਮੇਟੀ ਸੀ, ਕੋਰ ਕਮੇਟੀ ਦੇ ਵਿੱਚ ਕਿਹਾ, ਮੈਂ ਕਿਹਾ ਯਾਰ ਕਲੀਅਰ ਕਰੋ, ਅਸੀਂ ਪੰਥਕ ਪਾਰਟੀ ਹਾਂ ਜਾਂ ਅਸੀਂ ਇੱਕ ਡੈਮੋਕ੍ਰੈਟਿਕ ਪਾਰਟੀ ਜੋ ਸੰਵਿਧਾਨ ਦੇ ਅਧੀਨ ਪਾਰਟੀਆਂ, ਉਹਨਾਂ ਚੋਂ ਇੱਕ ਡਬਲ ਸਟੈਂਡਰਡ ਕਿਉਂ ਖੇਡਦੇ ਮੈਂ?
ਉਹਦਾ ਕੀ ਜਵਾਬ ਕੀ ਹੁੰਦਾ ਸੀ? ਕਿਉਂਕਿ ਸੁਖਬੀਰ ਬਾਦਲ ਤਾਂ ਮੀਟਿੰਗਾਂ 'ਚ ਜਾਂਦੇ ਨਹੀਂ ਸੀ।
ਕੁਛ ਵੀ ਨਹੀਂ, ਨਾ ਨਾ, ਕੁਛ ਕੋਈ ਜਵਾਬ ਨਹੀਂ ਹੈ ਹੀ ਨਹੀਂ। ਲੀਡਰਸ਼ਿਪ ਦੇ ਤੁਹਾਨੂੰ ਦੱਸਿਆ ਕਿਚਨ ਕੈਬਨਿਟ ਤੇ ਕੁਛ ਕੁ ਬੰਦੇ ਨੇ, ਉਹ ਚਲਾ ਰਹੇ ਇਸ ਟਾਈਮ ਦੇ ਅਕਾਲੀ ਦਲ ਨੂੰ। ਅਕਾਲੀ ਦਲ ਤਾਂ ਬਾਦਲ, ਵੱਡੇ ਬਾਦਲ ਸਾਹਿਬ ਵੇਲੇ ਵੀ ਸੀਗਾ, ਉਦੋਂ ਵੀ ਟੋੜਾ ਸਾਹਿਬ ਸੀਗੇ, ਵਿਰੋਧ ਵੀ ਕੀਤਾ ਜਾਂਦਾ ਸੀ, ਵਡਾਲਾ ਸਾਹਿਬ ਸੀਗੇ, ਵੱਡੇ ਤਿੰਨ ਨੇਤਾ ਸੀ, ਪਾਵਰ ਸੈਂਟਰ ਇੱਕ ਨਹੀਂ ਸੀ। ਜਦੋਂ ਅਸੀਂ ਕਿਸੇ ਵੀ ਜਗ੍ਹਾ ਦਾ ਪਾਵਰ ਸੈਂਟਰ ਇੱਕ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਊਣਤਾਈਆਂ ਹੋਣਗੀਆਂ, ਗਿਰਾਵਟ ਆਉਣੀ ਆਉਣੀ। ਉਦੋਂ ਪਾਵਰ ਸੈਂਟਰ ਦੋ ਤਿੰਨ ਸੀ, ਅਗਰ ਕੋਈ ਚੀਜ਼ ਗਲਤ ਹੁੰਦੀ ਸੀ ਉਹਨੂੰ ਕੰਟਰੈਕਟ ਕਰਦੇ ਸੀ, ਉਸ ਚੀਜ਼ ਨੂੰ ਡਿਸਕਸ਼ਨ ਹੁੰਦੀ ਸੀ, ਉਹ ਚੀਜ਼ਾਂ ਹੁੰਦੀਆਂ ਰਹੀਆਂ।
ਅੱਛਾ, ਮੈਨੂੰ ਲੱਗਦਾ ਇਹ ਸਵਾਲ ਪੁੱਛਣਾ ਜਾਂ ਨਹੀਂ ਪੁੱਛਣਾ ਚਾਹੀਦਾ, ਨਵੇਂ ਜਥੇਦਾਰ ਸੂਟ ਕਰਦੇ ਆ ਪਾਰਟੀ ਨੂੰ?
ਯਾਰ ਇਹ ਤਾਂ ਹੁਣ ਪਾਰਟੀ ਦੱਸੇ ਜੀ, ਮੈਨੂੰ ਲੱਗਦਾ ਕੌਮ ਨੇ ਇਸ ਚੀਜ਼ ਨੂੰ ਜਿਸ ਤਰ੍ਹਾਂ ਦੇਖੋ, ਜਥੇਦਾਰ ਕੋਈ ਵੀ ਹੋਵੇ, ਮੈਂ ਉਸ ਜਥੇਦਾਰ ਦੇ ਖਿਲਾਫ ਕਦੀ ਵੀ ਨਹੀਂ ਬੋਲੂੰਗਾ।
ਐਜ਼ ਅ ਸਿੱਖ ਹੋਣ ਦੇ ਨਾਤੇ ਉਹ ਛੇਵੀਂ ਪਾਤਸ਼ਾਹੀ ਦਾ ਸਥਾਨ ਹੈ, ਉਸ ਬੰਦੇ, ਉਸ ਜਥੇਦਾਰ ਵਿਅਕਤੀ ਵਿਸ਼ੇਸ਼ ਬਾਰੇ ਨਹੀਂ ਬੋਲਣਾ ਸਾਡਾ ਬਣਦਾ। ਪਰ ਇਹ ਗੱਲ ਜ਼ਰੂਰ ਹੈ ਕਿ ਜਿਸ ਤਰ੍ਹਾਂ ਪਿਛਲੇ ਜਥੇਦਾਰਾਂ ਨੂੰ ਜਲੀਲ ਕਰਕੇ ਕੱਢਿਆ ਗਿਆ, ਇੱਕ ਇਹਦਾ ਵਿਧੀ ਵਿਧਾਨ ਹੋਣਾ ਚਾਹੀਦਾ, ਕਿਸ ਤਰ੍ਹਾਂ ਅਪਾਇੰਟਮੈਂਟ ਹੋਵੇ, ਕਿਸ ਨਾ ਟੈਨਿਓਰ ਹੋਵੇ, ਕਿੰਨੇ ਟੈਨਿਓਰ ਤੋਂ ਬਾਅਦ ਕਿਸੇ ਬੰਦੇ ਨੂੰ ਅਗਰ ਤੁਸੀਂ ਸੇਵਾ ਮੁਕਤ ਵੀ ਕਰਨਾ ਤੇ ਕੋਈ ਇਹਦਾ ਤਰੀਕਾ ਆ। ਇਹ ਥੋੜ੍ਹੀ ਹੈ ਜਦੋਂ ਦਿਲ ਕੀਤਾ ਸੂਟ ਕੀਤਾ ਰੱਖ ਲਿਆ, ਜਦੋਂ ਸੂਟ ਕੀਤਾ ਕੱਢਤਾ। ਮੈਂ ਤਾਂ ਉਹੀ ਕਹਿੰਦਾ ਆ, ਜੇ ਇਹਨਾਂ ਨੂੰ ਲੱਗਦਾ ਜਥੇਦਾਰਾਂ ਦੀ ਅਪਾਇੰਟਮੈਂਟ ਕਰਨੀ ਸੀ ਤਾਂ ਪੱਕੇ ਤੌਰ ਤੇ ਕਰਦੇ। ਫਿਰ ਇੱਕੋ ਜਥੇਦਾਰ ਸਾਹਿਬ ਨੂੰ ਐਕਟਿੰਗ ਜਥੇਦਾਰ ਉਹ ਵੀ ਲਾ ਕੇ ਦੋ ਜਗ੍ਹਾ ਦਾ ਲਾਤਾ, ਤਿੰਨ ਬੰਦੇ ਨਹੀਂ ਇਹਨਾਂ ਨੂੰ ਜਥੇਦਾਰਾਂ ਲਈ ਲੱਭੇ।
ਇਹ ਵੀ ਬੜੀ ਵੱਡੀ ਗੱਲ ਆ। ਤੇ ਗੱਗੀ ਜੀ, ਮੈਨੂੰ ਲੱਗਦਾ ਮੇਰੇ ਸਵਾਲ ਦੇ ਡਨ ਹੋ ਗਏ। ਬਹੁਤ ਬਹੁਤ ਸ਼ੁਕਰੀਆ ਗੱਲ ਕਰਨ
Thank you so much, thank you so much.
ਜਦੋਂ ਅਸੀਂ ਕਹਿੰਦੇ ਆ ਵੀ ਕੌਮ ਸਭ ਤੋਂ ਵੱਡੀ ਆ, ਹਾਲਾਂਕਿ ਸਿਆਸਤ ਸਾਈਡ ਬਾਏ ਸਾਈਡ ਚੱਲਦੀ ਆ, ਪਰ ਸਵਾਲ ਇਹ ਆ ਵੀ ਜੇ ਇਦਾਂ ਸਿਆਸਤ ਚੱਲਦੀ ਆ, ਜੇ ਜਥੇਦਾਰਾਂ ਦੀ ਅਪਾਇੰਟਮੈਂਟ ਇਦਾਂ ਆ, ਇੰਨੇ ਸੌਖੇ ਤਰੀਕੇ ਨਾਲ ਉਹਨਾਂ ਨੂੰ ਹਟਾਇਆ ਜਾਣਾ ਆ, ਫਿਰ ਸਵਾਲ ਤੇ ਖੜੇ ਕਰਦੀ ਆ ਕੌਮ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਮੋਨੂ ਦੇ ਨਾਲ, ਜਲੰਧਰ ਤੋਂ।